ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਦਿਨਾਂ 'ਚ ਆ ਕੇ ਬੇਹਿਸਾਬੀ ਗਰਮੀ ਜਿਹੀ ਹੋ ਜਾਂਦੀ ਹੈ, ਨਾ ਤਾਂ ਹਵਾ ਚੱਲਦੀ ਹੁੰਦੀ ਹੈ ਨਾ, ਗੁੰਮਸ ਹੀ ਬਹੁਤ ਜ਼ਿਆਦਾ ਹੋ ਜਾਂਦੀ ਆ ਤੇ ਪਸ਼ੂਆਂ ਨੂੰ ਔਖਾ ਹੋ ਜਾਂਦਾ। ਪਸ਼ੂ ਜ਼ਿਆਦਾ ਹੌਂਕਦੇ ਆ, ਬਹੁਤ ਜ਼ਿਆਦਾ ਹੌਂਕਦੇ ਹੈਗੇ ਤੇ ਨੱਕ 'ਚੋਂ ਪਾਣੀ ਜਾਂ ਮੂੰਹ 'ਚੋਂ ਪਾਣੀ ਜਿਹਾ ਵਗੀ ਜਾਂਦਾ ਰਹਿੰਦਾ, ਜੁਗਾਲੀ ਨਹੀਂ ਕਰਦੇ, ਜਿਹਦੇ ਨਾਲ ਦੁੱਧ ਵੀ ਬਹੁਤ ਜ਼ਿਆਦਾ ਘੱਟ ਜਾਂਦੇ ਹੈਗੇ। ਤੇ ਆਪਾਂ ਨੂੰ ਚਾਹੀਦਾ ਹਨਾ, ਹੋਰ ਤਾਂ ਕੀ ਹੱਲ ਹੋ ਸਕਦਾ, ਇਹਦਾ ਫੌਗਰ ਹੋਣ। ਤੇ ਜਿੰਨਾ ਵੀਰਾਂ ਕੋਲ ਫੌਗਰ ਨਹੀਂ ਲੱਗੇ ਹੋਏ, ਜਿਵੇਂ ਮੇਰੇ ਵਰਗੇ ਘੱਟ ਪਸ਼ੂ ਰੱਖੇ ਹੋਏ ਹੈਗੇ, ਤੇ ਆਪਾਂ ਇਹਨਾਂ ਉੱਤੇ ਨਾ ਜਿਵੇਂ ਮੰਨ ਕੇ ਤੇ ਇੱਕ ਹੋਰ ਗੱਲ, ਇਹਨਾਂ ਨੂੰ ਹੀਟ ਸਟ੍ਰੈਸ ਤੋਂ ਬਚਾਉਣ ਲਈ ਪਾਣੀ ਬਹੁਤ ਜ਼ਰੂਰੀ ਆ, ਪਾਣੀ ਪਿਆਉਣਾ। ਕਈ ਵਾਰ ਐਂ ਹੁੰਦਾ ਹਨਾ, ਸਵੇਰੇ ਆਪਾਂ ਜਦੋਂ ਹਰਾ ਚਾਰਾ ਪਾ ਕੇ ਹਟਦੇ ਹਾਂ ਹਨਾ, ਉਦੋਂ ਪਸ਼ੂ ਨਹੀਂ ਪਾਣੀ ਪੀਂਦੇ ਸਵੇਰੇ ਸਵੇਰੇ, ਮੌਸਮ ਠੀਕ ਹੁੰਦਾ ਸਵੇਰੇ, ਤੇ ਆਪਾਂ ਘੌਲ ਕਰ ਜਾਂਦੇ ਹਾਂ, ਮੁੜ ਕੇ ਆਪਾਂ ਸ਼ਾਮ ਨੂੰ ਦਿਖਾਉਂਦੇ ਹਾਂ ਜਾਂ ਦੁਪਹਿਰੀ ਦਿਖਾਉਂਦੇ ਹਾਂ ਇੱਕ ਵਾਰੀ। ਤੇ ਸਵੇਰੇ ਇਹਨਾਂ ਨੂੰ ਨਾ ਪਾਣੀ ਜ਼ਰੂਰ ਪਿਆਇਆ ਕਰੋ, ਚਾਹੇ ਥੋੜ੍ਹਾ ਮੋਟਾ ਦਾਣਾ ਪਾ ਕੇ ਪਿਆ ਦਿਆ ਕਰੋ। ਦਾਣੇ ਨਾਲ ਪਸ਼ੂ ਪਾਣੀ ਪੀ ਜਾਂਦਾ, ਜਾਂ ਪਾਣਾ ਜਿਹਾ ਬਣਾ ਲਿਓ ਵਿੱਚ ਜੌਂ ਜੂ ਪਾ ਕੇ, ਸਰ੍ਹੋਂ ਸਰੂੰ ਪਾ ਕੇ, ਪਾਣੇ ਜਿਹੇ ਨਾਲ ਪਸ਼ੂ ਪੀ ਲੈਂਦਾ ਹੁੰਦਾ, ਜਾਂ ਚੌਕਰ ਪਾ ਦਿਆ ਕਰੋ ਵਿੱਚ, ਥੋੜ੍ਹਾ ਜਿਹਾ ਆਟਾ ਹੀ ਪਾ ਸਕਦੇ ਹੋ, ਇਹਦੇ ਨਾਲ ਪਸ਼ੂ ਪਾਣੀ ਪੀ ਲੈਂਦਾ। ਤੇ ਜੇ ਪਾਣੀ ਪੀਤਾ ਹੋਊਗਾ ਪਸ਼ੂ ਨੇ ਨਾ, ਹੀਟ ਸਟ੍ਰੈਸ ਉਹਦੇ ਨਾਲ ਵੀ ਬਹੁਤ ਘੱਟ ਆਉਂਦਾ ਹੈਗਾ, ਪਸ਼ੂ ਸਟ੍ਰੈਸ ਬਹੁਤ ਘੱਟ ਮੰਨਦਾ ਉਹਦੇ ਨਾਲ। ਤੇ ਮੁੜ ਕੇ ਆਪਾਂ ਘੌਲ ਕਰ ਜਾਂਦੇ, ਇੱਕ ਵਾਰ ਆਪਾਂ ਸਵੇਰੇ ਦਿਖਾ ਕੇ ਤੇ ਪਸ਼ੂ ਸਵੇਰੇ ਪੀਂਦਾ ਨਹੀਂ, ਹਰਾ ਚਾਰਾ ਖਾਧਾ ਹੁੰਦਾ ਹੈਗਾ, ਤੇ ਬਾਅਦ 'ਚ ਆਪਾਂ ਘੌਲ ਕਰ ਜਾਂਦੇ ਹੈਗੇ, ਪਸ਼ੂ ਨੂੰ ਪਾਣੀ ਦਿਖਾਉਂਦੇ ਨਹੀਂ ਗੇ, ਉਹ ਵੀ ਕਾਰਨ ਬਣਦਾ ਪਸ਼ੂ ਦੇ ਜ਼ਿਆਦਾ ਹੌਂਕਣ ਦਾ ਤੇ ਬਿਮਾਰ ਹੋਣ ਦਾ ਕਾਰਨ। ਮੁੜ ਕੇ ਆਪਾਂ ਇੱਕੋ ਦਮ ਠੰਡਾ ਪਾਣੀ ਕੱਢ ਕੇ ਪਿਆ ਦਿੰਦੇ ਹਾਂ ਤੇ ਪਸ਼ੂ ਪੂਰਾ ਤਿਹਾਇਆ ਹੁੰਦਾ, ਨਾਲੇ ਹੌਂਕਦਾ ਹੁੰਦਾ ਨਾ, ਹੀਟ 'ਚ ਹੁੰਦਾ ਹੈਗਾ, ਗਰਮ ਹੁੰਦਾ ਪੂਰਾ, ਤੇ ਉਦੋਂ ਇੱਕੋ ਦਮ ਗਰਮ ਸਰਦ ਹੋਣ ਦਾ ਵੀ ਡਰ ਹੁੰਦਾ ਹੈਗਾ। ਤਾਂ ਕਰਕੇ ਇਹਨਾਂ ਨੂੰ ਪਾਣੀ ਵੀ ਜ਼ਰੂਰ ਪਿਆਇਆ ਕਰੋ ਸਵੇਰੇ, ਥੋੜ੍ਹਾ ਮੋਟਾ ਦਾਣਾ ਜਾਂ ਪਾਣਾ ਪਾ ਕੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।